ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਦਾ ਇਤਿਹਾਸਕ ਦਿਨ ਆਪ ਜੀ ਦੇ ਨਾਲ ਸਾਂਝ ਪਾਈਏ। ਗੁਰੂ ਸਵਾਰਿਓ, ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਅੱਜ ਦੇ ਦਿਨ ਜੋਤੀ ਜੋਤ ਸਮਾਏ ਔਰ ਗੁਰਿਆਈ ਬਾਬਾ ਬਸੈ ਗ੍ਰਾਮ ਬਕਾਲੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇੰਨੇ ਬਚਨ ਆਖ ਕੇ ਆਪ ਗੁਰਤਾ ਗੱਦੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਾਸਤੇ ਭੇਜੀ। ਸੋ ਜਿਸ ਵੇਲੇ 5 ਸਾਲ ਦੀ ਉਮਰ ਹੋਵੇ ਔਰ 5 ਸਾਲਾਂ ਦੀ ਉਮਰ ਦੇ ਵਿੱਚ ਪਿਆਰਿਓ ਗੁਰਤਾ ਗੱਦੀ ਹਰਕ੍ਰਿਸ਼ਨ ਜੀ ਨੂੰ ਪ੍ਰਾਪਤ ਹੋਈ। ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਨ੍ਹਾਂ ਦੇ ਬੇਟੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਨ, ਕੋਈ ਅਕਾਲ ਪੁਰਖ ਪਰਮਾਤਮਾ ਦੀ ਮਰਜ਼ੀ ਮੁਤਾਬਕ ਉਹਨਾਂ ਨੂੰ ਗੁਰਤਾ ਗੱਦੀ ਪ੍ਰਾਪਤ ਨਹੀਂ ਹੋਈ। ਉਹ ਜਿਸ ਵੇਲੇ ਕਰਤਾਰਪੁਰ ਦੀ ਜੰਗ ਦੀ ਸਮਾਪਤੀ ਤੋਂ ਬਾਅਦ ਬਾਬੇ ਬਕਾਲੇ ਆ ਕੇ ਭਗਤੀ ਦੇ ਵਿੱਚ ਜੁਟ ਗਏ ਨੇ ਤੇ ਗੁਰਤਾ ਗੱਦੀ ਜਿਹੜੀ ਹੈ ਉਹ ਹਰਕ੍ਰਿਸ਼ਨ ਜੀ ਨੂੰ ਪ੍ਰਾਪਤ ਹੋਈ। ਔਰ ਬੜੀਆਂ ਚਰਚਾਵਾਂ ਚੱਲੀਆਂ ਕਿ 5 ਸਾਲ ਦਾ ਗੁਰੂ ਨਹੀਂ ਹੋ ਸਕਦਾ। ਤੇ ਪਿਆਰਿਓ, ਗੁਰਬਾਣੀ ਲਿਖਦੀ ਹੈ ਕਿ ਇੱਕ ਬਾਬਾ ਜਿਹੜਾ ਹੈ ਉਹ ਬੱਚਾ ਵੀ ਹੋ ਸਕਦਾ ਤੇ ਇੱਕ ਬੱਚਾ ਜਿਹੜਾ ਉਹ ਬਾਬਾ ਵੀ ਹੋ ਸਕਦਾ। ਉਸ ਵੇਲੇ ਪਾਲਕੀ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਜਿਸ ਵੇਲੇ ਦਿੱਲੀ ਤੋਂ ਸੱਦਾ ਆਇਆ ਸੀ, ਜਾ ਰਹੇ ਨੇ, ਰਸਤੇ ਦੇ ਵਿੱਚ ਪੰਡਤ ਕੁਰੂਕਸ਼ੇਤਰ ਦੇ ਏਰੀਏ ਦੇ ਵਿੱਚ ਪਿਆਰਿਓ, ਉਹ ਆਪਣੇ ਆਪ ਨੂੰ ਬੜਾ ਵੱਡਾ ਗਿਆਨੀ ਧਿਆਨੀ ਕਹਾਉਂਦਾ ਸੀ। ਗੱਡਾ ਜਿਹੜਾ ਸੀ ਉਹਦਾ ਕਿਤਾਬਾਂ ਦਾ ਲੱਦਿਆ ਹੁੰਦਾ ਸੀ, ਧਾਰਮਿਕ ਕਿਤਾਬਾਂ ਉਹਦੇ ਵਿੱਚ ਲੱਦੀਆਂ ਹੋਈਆਂ ਨੇ ਤੇ ਇਲਾਕੇ ਦੇ ਵਿੱਚ ਫਿਰਨਾ ਕਿ ਸਭ ਤੋਂ ਵੱਡਾ ਗਿਆਨੀ ਮੈਂ ਹਾਂ, ਮੇਰੇ ਤੋਂ ਵੱਡਾ ਹੈ ਹੀ ਕੋਈ। ਔਰ ਜਿਸ ਵੇਲੇ ਸ਼੍ਰੀ ਹਰਕ੍ਰਿਸ਼ਨ ਜੀ ਉਧਰ ਦੀ ਲੰਘੇ ਤੇ ਇੱਕ ਤਰੀਕਾ ਸੀ ਉਹਨਾਂ ਦਾ, ਕਿਉਂਕਿ ਪਹਿਲੇ ਦਿਨੋਂ ਹੀ ਪੰਡਤਾਂ ਨੇ ਜਿਹੜਾ ਸਿੱਖ ਧਰਮ ਆ ਉਹਨੂੰ ਮਾਨਤਾ ਨਹੀਂ ਸੀ ਦੇ ਰਹੇ, ਕਿਉਂਕਿ ਉਹਨਾਂ ਦਾ ਆਪਣਾ ਹਲਵਾ ਮੰਡਾ ਜਿਹੜਾ ਸੀ ਉਹਦੇ 'ਤੇ ਅਸਰ ਪੈਂਦਾ ਸੀ।
ਸੋ ਪਿਆਰਿਓ, ਜਿਸ ਵੇਲੇ ਹਰਕ੍ਰਿਸ਼ਨ ਜੀ ਦੇ ਦਰਸ਼ਨ ਕੀਤੇ ਪੰਡਤ ਨੇ ਤੇ ਕਹਿਣ ਲੱਗਾ ਕਿ ਗੀਤਾ ਦੇ ਅਰਥ ਕਰਕੇ ਸੁਣਾਓ, ਅਗਰ ਤੁਸੀਂ ਗੁਰਤਾ ਗੱਦੀ ਤੇ ਬਿਰਾਜਮਾਨ ਹੋ, ਅੱਠਵੇਂ ਪਾਤਸ਼ਾਹ ਸਦਾਉਂਦੇ ਹੋ, ਤੇ ਸਾਨੂੰ ਗੀਤਾ ਦੇ ਅਰਥ ਕਰਕੇ ਸੁਣਾਓ। ਗੁਰੂ ਹਰਕ੍ਰਿਸ਼ਨ ਜੀ ਕਹਿਣ ਲੱਗੇ, ਪੰਡਤ ਜੀ, ਪਿੰਡ ਦੇ ਵਿੱਚੋਂ, ਨਗਰ ਦੇ ਵਿੱਚੋਂ ਕੋਈ ਐਸਾ ਮਨੁੱਖ ਲੈ ਆਓ ਜਿਹੜਾ ਮਨੁੱਖ ਤੁਹਾਨੂੰ ਇਹ ਗੀਤਾ ਦੇ ਅਰਥ ਸੁਣਾ ਦੇਵੇਗਾ। ਸੋ ਉਹਨਾਂ ਨੇ ਕੀ ਕੀਤਾ, ਇੱਕ ਗੂੰਗਾ ਸੀਗਾ ਝਿਊਰ, ਉਹਨੂੰ ਪਕੜ ਕੇ ਲੈ ਲਿਆ ਕਿ ਗੂੰਗੇ ਕੋਲੋਂ ਬੋਲਿਆ ਜਾਣਾ ਨਹੀਂ, ਤੇ ਜਿਹੜੀ ਗੱਲ ਹੈ ਅਸੀਂ ਲਾਲਾ ਲਾਲਾ ਕਰ ਦਿਆਂਗੇ ਤੇ ਇਹਨਾਂ ਦੀ ਹੇਠੀ ਹੋਵੇਗੀ। ਸੋ ਪਿਆਰਿਓ, ਉਸ ਗੂੰਗੇ ਝੀਵਰ ਨੂੰ ਲਿਆਂਦਾ ਗਿਆ। ਗੁਰੂ ਸਾਹਿਬ ਬੈਠੇ ਨੇ, ਸੰਗਤਾਂ ਬੈਠੀਆਂ ਨੇ, ਸੋਟੀ ਹੈ ਕੋਲ ਗੁਰੂ ਸਾਹਿਬ ਦੇ। ਉਹਨਾਂ ਨੇ ਆਪਣੀ ਸੋਟੀ ਉਸ ਗੂੰਗੇ ਝੀਵਰ ਦੇ ਸਿਰ ਦੇ ਉੱਤੇ ਰੱਖ ਦਿੱਤੀ ਤੇ ਕਹਿਣ ਲੱਗੇ, ਭਲਿਆ, ਸੁਣਾ ਇਹਨਾਂ ਨੂੰ ਗੀਤਾ। ਸੋ ਵੇਖੋ, ਉਹ ਵਕਤਾ, ਉਹ ਪੰਡਤ ਜਿਹੜਾ ਹੈ, ਉਹ ਆਇਆ ਤੇ ਆਪਣੇ ਆਪ ਇੱਕ ਠਿਠੋਲੀ ਕਰਨ ਵਾਸਤੇ ਸੀ ਨਾ ਹਰਕ੍ਰਿਸ਼ਨ ਜੀ ਦੇ ਨਾਲ। ਪਰ ਪਿਆਰਿਓ, ਜਿਸ ਵੇਲੇ ਉਹ ਗੂੰਗੇ ਝੀਵਰ ਨੇ ਗੀਤਾ ਸੁਣਾਈ ਤੇ ਵੇਖ ਕੇ ਦੰਗ ਰਹਿ ਗਿਆ, ਅਛ ਅਛ ਕਰ ਉੱਠਿਆ, ਕਮਾਲ ਹੋ ਗਈ, ਇਹ ਗੂੰਗਾ ਬੰਦਾ ਇਹ ਗੀਤਾ ਦੇ ਸ਼ਲੋਕ ਸੁਣਾ ਰਿਹਾ। ਬੜਾ ਯਾਨੀ ਕਿ ਉਹਨਾਂ ਨੇ ਜਦੋਂ ਸ਼ਲੋਕ ਸੁਣਾਏ ਤੇ ਉਪਰੰਤ ਗੁਰੂ ਸਾਹਿਬ ਨੇ ਕਿਹਾ ਕਿ ਹੁਣ ਤੂੰ ਭਾਈ ਅਰਥ ਕਰਕੇ ਵੀ ਦੱਸ। ਤੇ ਫਿਰ ਗੁਰੂ ਸਵਾਰਿਓ, ਉਸ ਗੂੰਗੇ ਝੀਵਰ ਨੇ ਅਰਥ ਕਰਕੇ ਵੀ ਸੁਣਾਏ ਤੇ ਫਿਰ ਉਹਦੀ ਤਸੱਲੀ ਹੋ ਗਈ ਕਿ ਵਾਕਿਆ ਹੀ 5 ਸਾਲਾਂ ਦਾ ਗੁਰੂ ਵੀ ਹੋ ਸਕਦਾ ਹੈ, ਬਾਬਾ ਬੱਚਾ ਹੋ ਸਕਦਾ ਹੈ ਤੇ ਬੱਚਾ ਬਾਬਾ ਵੀ ਹੋ ਸਕਦਾ ਹੈ। ਸੋ ਇੱਥੋਂ ਜਿਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪਿਆਰਿਓ ਦਿੱਲੀ ਦੇ ਵਿੱਚ ਚਲੇ ਗਏ ਔਰ ਦਿੱਲੀ ਦੇ ਵਿੱਚ ਵੀ ਆਪ ਜੀ ਦੇ ਇਮਤਿਹਾਨ ਲਏ ਗਏ। ਜਿਹੜੀ ਰਾਣੀ ਸੀਗੀ ਨਾ ਉੱਥੇ, ਉਹਨੇ ਗੋਲੀਆਂ ਵਾਲੇ ਕੱਪੜੇ ਪਹਿਨ ਲਏ। ਜੈ ਸਿੰਘ ਦੀ ਰਾਣੀ, ਉਹਨਾਂ ਦੇ ਘਰ ਜਦੋਂ ਉਤਾਰਾ ਕੀਤਾ, ਪੁੱਛਿਆ ਗਿਆ ਕਿ ਇਹਨਾਂ ਦੇ ਵਿੱਚੋਂ ਰਾਣੀ ਕੌਣ ਹੈ? ਤਾਂ ਮਲਕੜੇ ਜੇ 5 ਸਾਲ ਦੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਸੋਟੀ ਲਾ ਕੇ ਕਹਿੰਦੇ, ਇਹ ਵੀ ਰਾਣੀ ਨਹੀਂ, ਇਹ ਵੀ ਰਾਣੀ ਨਹੀਂ, ਇਹ ਵੀ ਰਾਣੀ ਨਹੀਂ, ਤੇ ਜਿਹੜੀ ਅਸਲੀ ਰਾਣੀ ਗੋਲੀਆਂ ਵਾਲੇ ਕੱਪੜੇ ਪਾਈ ਫਿਰਦੀ ਸੀ, ਕਹਿਣ ਲੱਗੇ ਇਹ ਰਾਣੀ ਹੈ। ਕਹਿਣ ਦਾ ਭਾਵ ਕਿ ਸਪਸ਼ਟ ਤੌਰ ਦੇ ਉੱਤੇ ਉਹਨਾਂ ਨੇ ਯਾਨੀ ਕਿ ਪਰਮੇਸ਼ਰ ਦੀ ਕਿਰਪਾ ਸੀ ਤੇ ਉਹ ਉਹਨਾਂ ਨੇ ਵਿਖਾਈ। ਔਰ ਉਪਰੰਤ ਉਸ ਵੇਲੇ ਦੇ ਹਾਕਮ ਨੇ ਕਿਹਾ ਕਿ ਸਾਨੂੰ ਦਰਸ਼ਨ ਦਿਦਾਰੇ ਦਿਓ, ਪਰ ਹਰਕ੍ਰਿਸ਼ਨ ਜੀ ਕਹਿਣ ਲੱਗੇ ਕਿ ਅਸੀਂ ਤੁਹਾਡੇ ਨਾਲ ਰਾਬਤਾ ਨਹੀਂ ਰੱਖ ਸਕਦੇ, ਸਾਡਾ ਰਾਬਤਾ ਸੰਗਤ ਨਾਲ ਹੈ, ਤੁਸੀਂ ਬਾਦਸ਼ਾਹ ਹੋ, ਤੁਸੀਂ ਆਪਦੇ ਘਰ, ਅਸੀਂ ਆਪਣੇ ਘਰ। ਫਿਰ ਕੁਝ ਸਮੇਂ ਬਾਅਦ ਪਿਆਰਿਓ, ਉੱਥੇ ਚੇਚਕ ਦੀ ਬਿਮਾਰੀ ਜਿਹੜੀ ਸੀ ਉਹ ਦਿੱਲੀ ਦੇ ਵਿੱਚ ਫੈਲ ਗਈ ਔਰ ਸਤਿਗੁਰੂ ਉਹਨਾਂ ਲੋਕਾਂ ਦਾ ਇਲਾਜ ਵੀ ਕਰਦੇ ਰਹੇ ਔਰ ਲੋਕਾਂ ਦੇ ਵਿੱਚ ਜਦੋਂ ਵਿਚਰਦੇ ਸੀ ਪਿਆਰਿਓ, ਲਾਗ ਵਾਲੀ ਬਿਮਾਰੀ, ਤੇ ਅਖੀਰ ਨੂੰ ਉਹਦਾ ਅਸਰ ਜਿਹੜਾ ਸੀ ਉਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਉੱਤੇ ਵੀ ਹੋ ਗਿਆ ਔਰ ਉਹ ਬਿਮਾਰੀ ਜਿਹੜੀ ਸੀ ਅੰਤ ਨੂੰ ਜਾਨਲੇਵਾ ਵੀ ਹੋਈ। ਔਰ ਅਖੀਰ ਦੇ ਉੱਤੇ ਫਿਰ ਜਦੋਂ ਸਿੱਖਾਂ ਨੇ ਬਚਨ ਬਿਲਾਸ ਕੀਤੇ, ਪੁੱਛਿਆ, ਮਹਾਰਾਜ, ਤੁਹਾਡੇ ਤੋਂ ਬਾਅਦ ਇੱਥੇ ਕਿਹੜਾ ਗੁਰੂ ਹੋਵੇਗਾ, ਸਾਨੂੰ ਉਹਦੀ ਬਾਬਤ ਦੱਸ ਦਿੱਤਾ ਜਾਵੇ। ਫਿਰ ਅਖੀਰਲਾ ਸਮਾਂ ਔਰ ਅਖੀਰਲੇ ਸਮੇਂ ਗੁਰੂ ਸਾਹਿਬ ਦੇ ਬੋਲ ਸਨ, ਬਾਬਾ ਬਸੈ ਗ੍ਰਾਮ ਬਕਾਲੇ। ਇਤਨੇ ਬਚਨ ਕਰਕੇ ਗੁਰਪੁਰੀ ਨੂੰ ਸਿਧਾਰ ਗਏ, ਜਿਨ੍ਹਾਂ ਦਾ ਅੱਜ ਜੋਤੀ ਜੋਤ ਪੁਰਬ ਹੈ। ਜੋਤੀ ਮੈਂ ਜੋਤ ਰਲ ਜਾਈ, ਕਿਉਂਕਿ ਜਿਹੜੇ ਗੁਰਮੁਖ ਪਿਆਰੇ ਆਉਂਦੇ ਨੇ ਨਾ, ਗੁਰੂ ਦੀ ਕਿਰਪਾ ਵਾਲੇ, ਉਹ ਪਰਮਾਤਮਾ ਦੇ ਵਿੱਚ ਹੀ ਅਭੇਦ ਹੋ ਜਾਂਦੇ ਨੇ। ਹੁਣ ਸੋਚਾਂ ਦੇ ਵਿੱਚ ਪੈ ਗਏ ਕਿ ਬਕਾਲੇ ਜਾ ਕੇ ਬਾਬੇ ਨੂੰ ਲੱਭਿਆ ਜਾਵੇ, ਤੇ ਬਾਬਾ ਅਸਲ ਦੇ ਵਿੱਚ ਉਹ ਲੱਗਦਾ ਵੀ ਰਿਸ਼ਤੇਦਾਰੀ ਦੇ ਵਿੱਚ ਵੀ ਬਾਬਾ ਹੀ ਲੱਗਦਾ ਸੀ ਗੁਰੂ ਤੇਗ ਬਹਾਦਰ ਸਾਹਿਬ। ਤੇ ਉਹਨਾਂ ਨੂੰ ਸੰਗਤਾਂ ਨੇ ਦਿੱਲੀ ਤੋਂ ਚੱਲ ਕੇ ਲੱਭਣਾ ਸ਼ੁਰੂ ਕੀਤਾ। ਔਰ ਦੂਜੇ ਬੰਨੇ ਪਿਆਰਿਓ, ਇੱਕ ਮੱਖਣ ਸ਼ਾਹ ਜਿਹੜਾ ਸੀ, ਉਹ ਬੜਾ ਵੱਡਾ ਵਪਾਰੀ ਸੀ ਔਰ ਉਹ ਵਪਾਰੀ ਦਾ ਜਹਾਜ਼ ਜਿਹੜਾ ਸੀ ਸਮੁੰਦਰ ਦੇ ਵਿੱਚ ਡੁੱਬਦਾ ਸੀ। ਉਸਨੇ ਅਰਦਾਸ ਬੇਨਤੀ ਕੀਤੀ ਕਿ ਜਿਹੜਾ ਕਿਹੜਾ ਵੀ ਗੁਰੂ ਹੋਵੇ ਤੇ ਮੇਰਾ ਜਹਾਜ਼ ਬਚਾ ਦੇਵੇ, ਮੈਂ 500 ਮੋਹਰ ਉਹਦੇ ਅੱਗੇ ਅਰਪਣ ਕਰਾਂਗਾ। ਹੁਣ ਪਿਆਰਿਓ, ਉਹਦਾ ਜਹਾਜ਼ ਤਾਂ ਸਿਰੇ ਲੱਗ ਗਿਆ ਤੇ ਲੱਭਦਾ ਲੱਭਾਉਂਦਾ ਉਹ ਬਾਬੇ ਬਕਾਲੇ ਆਣ ਕੇ ਪਹੁੰਚ ਗਿਆ। ਹੁਣ ਬਾਬੇ ਬਕਾਲੇ ਆ ਕੇ ਕੀ ਵੇਖਦਾ ਹੈ? ਉਧਰੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਿਹੜੇ ਆ ਜੋਤੀ ਜੋਤ ਸਮਾ ਗਏ ਨੇ ਤੇ 22 ਮੰਜੀਆਂ ਉੱਥੇ ਡੱਠੀਆਂ ਹੋਈਆਂ ਨੇ ਬਾਬੇ ਬਕਾਲੇ। ਉਹ ਆਪਣੇ ਆਪ ਨੂੰ ਸਾਰੇ ਗੁਰੂ ਅਖਵਾਉਂਦੇ ਨੇ। ਕੋਈ ਕਹਿੰਦਾ ਮੈਂ ਗੁਰੂ ਹਾਂ, ਦੂਜਾ ਕਹਿੰਦਾ ਮੈਂ ਗੁਰੂ ਹਾਂ। ਸਾਰੇ ਮੰਜੀਆਂ ਡਾਹ ਕੇ ਬੈਠੇ ਹੋਏ ਨੇ ਪਿਆਰਿਓ, ਤੇ ਸੰਗਤਾਂ ਆਉਂਦੀਆਂ ਨੇ, ਦਰਸ਼ਨ ਮੇਲੇ ਕਰਦੀਆਂ ਨੇ ਔਰ ਮੱਥਾ ਟੇਕ ਕੇ ਜਥਾ ਸ਼ਕਤ ਭੇਟਾ ਕਰਕੇ ਅੱਗੇ ਤੋਂ ਅੱਗੇ ਤੁਰੀਆਂ ਜਾਂਦੀਆਂ ਨੇ। ਹੁਣ ਇੱਧਰ ਜਿਹੜਾ ਮੱਖਣ ਸ਼ਾਹ ਲੁਬਾਣਾ ਸੀ ਪਿਆਰਿਓ, ਇਹਦਾ ਸੰਗ ਬੜਾ ਵੱਡਾ ਸੀ। ਇਹਦੇ ਨਾਲ ਆਪਣੀ ਫੌਜ, ਇਹਦੇ ਨਾਲ ਆਪਣੇ ਕੰਮ ਕਰਨ ਵਾਲੇ ਕਰਿੰਦੇ। ਕਹਿਣ ਦਾ ਭਾਵ ਕਿ ਜਿੱਥੇ ਜਾ ਕੇ ਬੈਠਦੇ ਸਨ, ਨਗਰ ਦਾ ਨਗਰ ਵਸਾ ਲੈਂਦੇ ਸਨ।
ਆਪਣੇ ਸ਼ਮਿਆਨੇ ਲਾਉਣੇ, ਨਗਰ ਵਸਾ ਲੈਣਾ, ਲੰਗਰ ਪਾਣੀ ਆਪ ਦਾ ਤਿਆਰ ਕਰਨਾ, ਛਕਣਾ ਛਕਾਉਣਾ। ਜਿਸ ਵੇਲੇ ਬਕਾਲੇ ਜਾ ਕੇ ਇਹਨਾਂ ਨੇ ਪਿਆਰਿਓ ਜਾ ਕੇ ਆਪਣਾ ਉਤਾਰਾ ਕੀਤਾ ਔਰ ਜਿਸ ਵੇਲੇ 500 ਮੋਹਰ ਦੀ ਗੁੱਥੀ ਲੈ ਕੇ ਮੱਖਣ ਸ਼ਾਹ ਲੁਬਾਣਾ ਆਪਣੇ ਅਹਿਲਕਾਰਾਂ ਨੂੰ ਲੈ ਕੇ ਗੁਰੂ ਦੇ ਦਰਸ਼ਨ ਕਰਨ ਵਾਸਤੇ ਤੁਰਿਆ, ਕੀ ਦੇਖਦਾ ਅੱਗੇ 22 ਮੰਜੀਆਂ ਡੱਠੀਆਂ ਹੋਈਆਂ ਨੇ ਤੇ ਜਿਨ੍ਹਾਂ ਦੇ ਵਿੱਚ ਉਹ ਕੀ ਕਰਦਾ ਹੈ ਕਿ ਪੰਜ ਪੰਜ ਮੋਹਰਾਂ ਰੱਖ ਕੇ ਤੇ ਮੱਥਾ ਟੇਕਦਾ ਹੈ ਤੇ ਜਿਹਦੇ ਅੱਗੇ ਪੰਜ ਮੋਹਰਾਂ ਰੱਖਦਾ ਸੋਨੇ ਦੀਆਂ, ਉਹ ਖੁਸ਼ ਹੋ ਜਾਂਦਾ ਹੈ, ਬੜਾ ਖੁਸ਼ ਹੋ ਜਾਂਦਾ ਕਿ ਅੱਜ ਮੈਨੂੰ ਪੰਜ ਮੋਹਰਾਂ ਸੋਨੇ ਦੀਆਂ ਮਿਲੀਆਂ। ਪਰ ਨਾ ਤਾਂ ਮੱਖਣ ਸ਼ਾਹ ਦੀ ਅੰਦਰਲੀ ਵੇਦਨਾ ਨੂੰ ਕੋਈ ਜਾਣਦਾ ਹੈ, ਨਾ ਕੋਈ ਉਹਦਾ ਹੱਲ ਕਰ ਸਕਦਾ ਹੈ, ਨਾ ਉਹਦੇ ਮਨ ਨੂੰ ਧਰਵਾਸ ਬੱਝਦੀ ਹੈ ਕਿ 500 ਮੋਹਰ ਮੈਂ ਸੁੱਖੀ ਸੀ ਤੇ ਇਹ 22 ਬੰਦੇ ਪੰਜ ਪੰਜ ਮੋਹਰਾਂ ਵਾਲੇ ਬੈਠੇ ਨੇ, ਲਈ ਜਾਂਦੇ ਨੇ ਚੁੱਪ ਕਰਕੇ, ਅਸਲੀ ਗੁਰੂ ਮੈਨੂੰ ਅਜੇ ਨਹੀਂ ਲੱਭਾ। ਸੋ ਕਰਦਿਆਂ ਕਰਦਿਆਂ ਅਖੀਰ ਪੰਜ ਪੰਜ ਮੋਹਰਾਂ ਵੰਡਦਿਆਂ ਤੇ ਪਿਆਰਿਓ, ਜਦੋਂ ਸਾਰੇ ਗੁਰਮੁਖ ਪਿਆਰਿਆਂ ਨੂੰ ਮੋਹਰਾਂ ਦੇ ਦਿੱਤੀਆਂ ਤੇ ਮੱਖਣ ਸ਼ਾਹ ਲੁਬਾਣਾ ਕਿਸੇ ਨੂੰ ਪੁੱਛਦਾ, ਭਾਈ ਇੱਥੇ ਹੋਰ ਵੀ ਹੈ ਕੋਈ? ਕਹਿਣ ਲੱਗੇ, ਜੀ ਇੱਕ ਤੇਗਾ ਕਮਲਾ ਹੈ, ਉਹ ਸਾਹਮਣੇ ਜਿਹੜੀ ਕੋਠੜੀ ਆ, ਉਸ ਕੋਠੜੀ ਦੇ ਵਿੱਚ ਤੇਗਾ ਕਮਲਾ ਬੈਠਾ ਹੈ ਔਰ ਉਹ ਇੱਕ ਰਹਿ ਗਿਆ, ਬਾਕੀ ਸਾਰਿਆਂ ਨੂੰ ਤੁਸੀਂ ਇਹ ਪੰਜ ਪੰਜ ਮੋਹਰਾਂ ਵੰਡੀਆਂ ਨੇ। ਜਿਸ ਵੇਲੇ ਬਾਕੀ ਦੀਆਂ ਰਹਿੰਦੀਆਂ ਮੋਹਰਾਂ ਲੈ ਕੇ ਪਿਆਰਿਓ ਉਸ ਕਮਰੇ ਵੱਲੇ ਗਿਆ ਤੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਬਾਂਹ ਪਕੜ ਲਈ। ਬਾਂਹ ਪਕੜ ਕੇ ਕਹਿਣ ਲੱਗੇ, ਮੱਖਣਾ, ਕੀ ਅਰਦਾਸ ਕੀਤੀ ਸੀ ਤੇ ਕੀ ਕਰ ਰਿਹਾ ਹੈਂ? 500 ਮੋਹਰ ਸੁੱਖ ਕੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕ ਰਿਹਾ। ਇੰਨੇ ਗੱਲ ਆਖਣ ਦੀ ਦੇਰ ਸੀ, ਔਰ ਦੂਜੇ ਬੰਨੇ ਗੁਰੂ ਸਾਹਿਬ ਨੇ ਮੋਢੇ ਤੋਂ ਕੱਪੜਾ ਹਟਾ ਕੇ ਦਿਖਾਇਆ, ਕਹਿਣ ਲੱਗੇ, ਐ ਦੇਖ, ਤੇਰੇ ਜਹਾਜ਼ ਨੂੰ ਬੰਨੇ ਲਾਉਂਦਿਆਂ ਸਾਡਾ ਮੋਢਾ ਛਿੱਲਿਆ ਗਿਆ ਹੈ। ਤੇ ਜਦੋਂ ਇੰਨੀ ਗੱਲ ਸੁਣੀ ਪਿਆਰਿਓ, ਸਾਰੀਆਂ ਮੋਹਰਾਂ ਸੁੱਟ ਕੇ ਕੋਠੇ ਦੇ ਉੱਤੇ ਚੜ੍ਹ ਕੇ ਪੱਲਾ ਫੇਰ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸਾਰੇ ਬਾਬੇ ਬਕਾਲੇ ਦੇ ਵਿੱਚ ਰੌਲਾ ਪੈ ਗਿਆ ਕਿ ਅਸਲੀ ਗੁਰੂ ਜਿਹੜਾ ਅਸੀਂ ਕਮਲਾ ਸਮਝਦੇ ਸਾਂ ਤੇਗਾ, ਉਹ ਹੈ। ਤੇ ਸੋ ਗੁਰੂ ਸਵਾਰਿਓ, ਉਹਨਾਂ ਨੇ ਬੜੇ ਯਥਾ ਸ਼ਕਤ ਭੇਟਾਵਾਂ ਰੱਖੀਆਂ, ਬਹੁਤ ਕੁਝ ਗੁਰੂ ਅੱਗੇ ਅਰਪਣ ਕੀਤਾ ਔਰ ਗੁਰੂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਜਾਗਰ ਕੀਤਾ। ਜਿਸ ਵੇਲੇ ਸਾਰਾ ਕੁਝ ਕਰਕੇ ਮੱਖਣ ਸ਼ਾਹ ਲੁਬਾਣਾ ਆਪਣੇ ਸੰਗ ਦੇ ਨਾਲ ਆਪਣੇ ਰੈਣ ਬਸੇਰੇ ਤੇ ਪਹੁੰਚ ਗਿਆ ਪਿਆਰਿਓ। ਤੇ ਇੱਕ ਸ਼ੀਂਹਾ ਮਸੰਦ ਸੀਗਾ ਜਿਹੜਾ ਲੁੱਟਾਂ ਖੋਹਾਂ ਵੀ ਕਰਦਾ ਸੀ। ਉਹ ਪਿਆਰਿਓ ਆ ਕੇ ਸ਼ੀਂਹੇ ਮਸੰਦ ਨੇ ਗੁਰੂ ਜੀ ਦੇ ਉੱਤੇ ਗੋਲੀ ਚਲਾਈ। ਉਸ ਟਾਈਮ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਚਲਾਈ ਔਰ ਜਿਤਨਾ ਮਾਲ ਅਸਬਾਬ ਸੀ ਸਾਰਾ ਲੁੱਟ ਕੇ ਆਪਣੇ ਘਰਾਂ ਨੂੰ ਲੈ ਗਿਆ। ਔਰ ਗੁਰੂ ਸਾਹਿਬ ਨੇ ਕੋਈ ਇਤਰਾਜ਼ ਨਹੀਂ ਕੀਤਾ ਇਸ ਗੱਲ ਦਾ, ਕਹਿਣ ਲੱਗੇ ਕੋਈ ਗੱਲ ਨਹੀਂ, ਸਾਨੂੰ ਇਹਨਾਂ ਚੀਜ਼ਾਂ ਨਾਲ ਮਤਲਬ ਹੀ ਕੋਈ ਨਹੀਂ। ਅਖੀਰ ਜਿਸ ਵੇਲੇ ਮੱਖਣ ਸ਼ਾਹ ਲੁਬਾਣੇ ਨੂੰ ਪਤਾ ਲੱਗਾ ਪਿਆਰਿਓ ਕਿ ਇਹ ਜਿਹੜਾ ਸਮਾਨ ਅਸੀਂ ਦੇ ਕੇ ਗਏ ਹਾਂ ਗੁਰੂ ਸਾਹਿਬ ਨੂੰ, ਇਹ ਸਾਰਾ ਸ਼ੀਂਹਾ ਮਸੰਦ ਲੁੱਟ ਕੇ ਲੈ ਗਿਆ। ਉਹ ਪਹਿਲਾਂ ਗੁਰੂ ਸਾਹਿਬ ਵੱਲੇ ਨਹੀਂ ਗਏ, ਪਹਿਲਾਂ ਸ਼ੀਂਹੇ ਮਸੰਦ ਦੇ ਇਲਾਕੇ ਦੇ ਵਿੱਚ ਗਏ, ਉਸ ਨੂੰ ਲੱਭਿਆ, ਉਸ ਦੇ ਨਾਲ ਦੇ ਗੁਰਗਿਆਂ ਨੂੰ ਲੱਭਿਆ, ਸਾਰਿਆਂ ਨੂੰ ਰੱਸਿਆਂ ਦੇ ਨਾਲ ਬੰਨ੍ਹ ਕੇ ਤੇ ਪਿਆਰਿਓ ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਸਨਮੁਖ ਲਿਆ ਕੇ ਪੇਸ਼ ਕੀਤਾ। ਔਰ ਜਿਤਨਾ ਮਾਲ ਲੁੱਟ ਦਾ ਲੈ ਕੇ ਗਏ ਸੀ ਉਹ ਸਾਰਾ ਮਾਲ ਇਕੱਠਾ ਕਰਾ ਕੇ ਉੱਥੇ ਲਿਆਂਦਾ ਗਿਆ। ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਅੱਗੇ ਅਰਦਾਸ ਕੀਤੀ, ਮਾਲਕ ਅਸੀਂ ਭੁੱਲੇ ਸਾਂ, ਹੁਣ ਸਾਨੂੰ ਸਮਝ ਪੈ ਗਈ ਹੈ ਸਾਡਾ ਨੌਵਾਂ ਗੁਰੂ ਕਿਹੜਾ ਹੈ, ਪਰ ਜਿਹੜੇ ਇਹ ਲੁੱਟਾਂ ਖੋਹਾਂ ਵਾਲੇ ਨੇ ਇਹਨਾਂ ਨੂੰ ਅਸੀਂ ਨਹੀਂ ਛੱਡਾਂਗੇ। ਜਿਸ ਵੇਲੇ ਗੁਰੂ ਸਾਹਿਬ ਦੇ ਸਨਮੁਖ ਲਿਆ ਕੇ ਸ਼ੀਂਹੇ ਮਸੰਦ ਤੇ ਉਹਦੇ ਚੇਲਿਆਂ ਨੂੰ ਪੇਸ਼ ਕੀਤਾ ਪਿਆਰਿਓ, ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਮੱਖਣ ਸ਼ਾਹ ਲੁਬਾਣੇ ਨੂੰ ਕਿਹਾ, ਇਹਨਾਂ ਨੂੰ ਛੱਡ ਦਿਓ, ਕੋਈ ਗੱਲ ਨਹੀਂ, ਜੇ ਗਲਤੀ ਕੀਤੀ ਹੈ ਕੋਈ ਗੱਲ ਨਹੀਂ, ਜਿਤਨਾ ਮਾਲ ਅਸਬਾਬ ਜਿਸ ਚੀਜ਼ ਵਾਸਤੇ ਇਹਨਾਂ ਨੇ ਕੰਮ ਕੀਤਾ ਹੈ, ਜਿਸ ਕਾਰਜ ਵਾਸਤੇ ਇਹਨਾਂ ਨੇ ਲੁੱਟ ਖੋਹ ਕੀਤੀ ਹੈ, ਉਹ ਸਾਰਾ ਮਾਲ ਅਸਬਾਬ ਵੀ ਇਹਨਾਂ ਨੂੰ ਦੇ ਦਿਓ। ਫਿਰ ਭਾਈ ਗੁਰੂ ਸਾਹਿਬ ਦੇ ਕਹਿਣ ਤੇ ਮੱਖਣ ਸ਼ਾਹ ਨੇ ਉਹਨਾਂ ਨੂੰ ਜਿਤਨੀ ਕੁ ਸਜ਼ਾ ਸੀ ਉਹ ਲਾਈ ਸੀ, ਕੁੱਟਮਾਰ ਵੀ ਪਹਿਲਾਂ ਕੀਤੀ ਸੀ ਤੇ ਉਪਰੰਤ ਫਿਰ ਉਹ ਗੁਰੂ ਸਾਹਿਬ ਦੇ ਕਹਿਣ ਤੇ ਸਾਰਾ ਸਮਾਨ ਉਹਨਾਂ ਨੂੰ ਦੇ ਦਿੱਤਾ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਨੂੰ ਉਜਾਗਰ ਕੀਤਾ ਔਰ ਉਹਨਾਂ ਨੂੰ ਪੱਲਾ ਫੇਰ ਕੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਕਹਿ ਕੇ ਸਾਰੇ ਸੰਸਾਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕਰਕੇ ਤੇ ਸਤਿਗੁਰਾਂ ਦੀ ਜੋਤ ਜਿਹੜੀ ਸੀ ਉਹ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਵਿਚਾਰਾਂ ਕਰਦੇ ਹੁੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਵੇਂ ਜਾਮੇ ਤੱਕ ਇਸ ਸਿੱਖ ਇਤਿਹਾਸ ਦਾ ਮੁੱਢਲਾ ਅਸੂਲ ਰਿਹਾ ਹੈ ਕਿ ਪਹਿਲਾਂ ਗੁਰਤਾ ਗੱਦੀ ਪ੍ਰਾਪਤ ਹੁੰਦੀ ਰਹੀ ਹੈ, ਗੁਰਤਾ ਗੱਦੀ ਦਿੰਦੇ ਰਹੇ ਆ। ਉਸ ਤੋਂ ਬਾਅਦ ਦੇ ਵਿੱਚ ਆਪ ਸਮਾਪਤੀ ਜਿਵੇਂ ਕਿ ਜੋਤੀ ਜੋਤ ਹੁੰਦੇ ਰਹੇ ਨੇ। ਸੋ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੀ ਜਿਹੜੀ ਜੋਤ ਸੀ, ਗੁਰੂ ਅੰਗਦ ਦੇਵ ਜੀ ਦੇ ਵਿੱਚ 4-5 ਦਿਨ ਪਹਿਲਾਂ ਪ੍ਰਗਟ ਹੋ ਗਈ, ਆਪ ਬਾਅਦ ਦੇ ਵਿੱਚ ਜੋਤੀ ਜੋਤ ਸਮਾਏ। ਇਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਤੋਂ ਅੱਗੇ ਜੋਤ ਜਿਹੜੀ ਸੀ ਗੁਰੂ ਅਮਰਦਾਸ ਜੀ ਦੇ ਵਿੱਚ ਗਈ, ਔਰ ਗੁਰੂ ਅਮਰਦਾਸ ਜੀ ਦੀ ਜਿਹੜੀ ਜੋਤ ਸੀ ਉਹ ਗੁਰੂ ਰਾਮਦਾਸ ਜੀ ਅੱਗੇ ਮੱਥਾ ਟੇਕ ਕੇ 5 ਪੈਸੇ ਨਾਰੀਅਲ ਰੱਖ ਕੇ ਪਰਕਰਮਾ ਕਰਕੇ ਗੁਰਤਾ ਗੱਦੀ ਪਹਿਲਾਂ ਦਿੱਤੀ, ਔਰ ਬਾਅਦ ਦੇ ਵਿੱਚ ਗੁਰੂ ਰਾਮਦਾਸ ਜੀ ਜਿਹੜੇ ਸਨ ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਗੁਰਤਾ ਗੱਦੀ ਇਸੇ ਤਰ੍ਹਾਂ ਹੀ ਬਖਸ਼ਿਸ਼ ਕੀਤੀ ਪਿਆਰਿਓ। ਤੇ ਜਿਹੜੇ ਗੁਰੂ ਅਰਜਨ ਸਾਹਿਬ ਸੀ ਉਹ ਜਦੋਂ ਲਾਹੌਰ ਦੇ ਵਿੱਚ ਸ਼ਹੀਦ ਹੋਏ, ਜਿਸ ਵੇਲੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਕਸ਼ਟ ਕੀਤੇ ਦਿੱਤੇ ਗਏ, ਤੇ ਪਿਆਰਿਓ ਗੁਰੂ ਅਰਜਨ ਸਾਹਿਬ ਜੀ ਨੇ ਰਾਵੀ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਬੇਨਤੀ ਕੀਤੀ, ਤੇ ਜਿਸ ਵੇਲੇ ਰਾਵੀ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਗਏ ਤੇ ਆਪਣੇ ਨਾਲ ਜਿਹੜੇ ਸਿੰਘ ਸਨ ਉਹਨਾਂ ਨੂੰ ਹੁਕਮ ਕੀਤਾ ਕਿ ਮੈਂ ਅੱਜ ਤੋਂ ਬਾਅਦ ਤੁਹਾਡੇ ਵਿੱਚ ਨਹੀਂ ਰਵਾਂਗਾ, ਤੇ ਅੱਜ ਤੋਂ ਬਾਅਦ ਆ ਗੁਰੂ ਜਿਹੜੇ ਨੇ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹੋਣਗੇ। ਇਹ ਗੁਰਿਆਈ ਉਹਨਾਂ ਨੂੰ ਬਖਸ਼ਿਸ਼ ਕਰ ਦੇਣੀ। ਆਪ ਰਾਵੀ ਨਦੀ ਦੇ ਵਿੱਚ ਇਸੇ ਤਰ੍ਹਾਂ ਹੀ ਸਮਾ ਗਏ ਸਨ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਹਰ ਰਾਏ ਜੀ ਨੂੰ ਇਸੇ ਤਰ੍ਹਾਂ ਹੀ ਗੁਰਤਾ ਗੱਦੀ ਦੇ ਕੇ ਤੇ ਨੌਜਵਾਨ ਉਮਰ ਦੇ ਵਿੱਚ ਹੀ ਆਪ ਚਲੇ ਗਏ ਸਨ। ਤੇ ਪਿਆਰਿਓ ਜਿਹੜੇ ਹਰ ਰਾਏ ਜੀ ਸਨ ਉਹ 31 ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ 5 ਸਾਲ ਦੇ ਸ਼੍ਰੀ ਹਰਕ੍ਰਿਸ਼ਨ ਜੀ ਨੂੰ ਬਖਸ਼ਿਸ਼ ਕਰਕੇ ਚਲੇ ਗਏ ਸਨ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸਾਰੀ ਉਮਰ 6.75 ਸਾਲ ਪਿਆਰੋ ਹੋਈ ਹੈ। 6.75 ਸਾਲਾਂ ਦੀ ਉਮਰ ਦੇ ਵਿੱਚ ਆਪ ਜੀ ਨੇ ਬੜੇ ਵੱਡੇ ਕਾਰਨਾਮੇ ਕੀਤੇ ਔਰ ਅਖੀਰ ਜਾ ਕੇ ਦਿੱਲੀ ਦੇ ਵਿੱਚ ਆਪ ਜੋਤੀ ਜੋਤ ਸਮਾਏ, ਔਰ ਉੱਥੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵਿੱਚ ਜੋਤ ਪ੍ਰਗਟ ਕਰ ਦਿੱਤੀ ਤੇ ਹੁਕਮ ਕਰ ਦਿੱਤਾ, ਬਾਬਾ ਬੱਸਾ ਹੈ ਗ੍ਰਾਮ ਬਕਾਲੀ। ਸੋ ਉੱਥੋਂ ਸੰਗਤਾਂ ਦਿੱਲੀ ਤੋਂ ਚੱਲ ਕੇ ਆਈਆਂ ਨੇ, ਉੱਧਰੋਂ ਮੱਖਣ ਸ਼ਾਹ ਲਬਾਣਾ ਜਿਨ੍ਹਾਂ ਨੇ ਪੱਲਾ ਫੇਰ ਕੇ ਗੁਰੂ ਸਾਹਿਬ ਨੂੰ ਪ੍ਰਗਟ ਕੀਤਾ ਸੀ ਪਿਆਰਿਓ, ਉਹਨਾਂ ਨੇ ਇਸ ਜੱਗ ਦੇ ਵਿੱਚ ਹੁਣ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਹੋ ਗਏ। ਔਰ ਆਪ ਜੀ ਦਾ ਜੀਵਨ ਪਹਿਲੇ ਦਿਨੋਂ ਹੀ ਬੜਾ ਸ਼ਾਂਤਮਈ, ਸਹਿਜ ਸੁਭਾਅ ਵਾਲਾ, ਬੰਦਗੀ ਵਾਲਾ, ਭਗਤੀ ਵਾਲਾ ਜੀਵਨ ਇਹਨਾਂ ਦਾ ਹੋਇਆ ਔਰ ਇਹਨਾਂ ਨੇ ਅਖੀਰ, ਇਤਿਹਾਸ ਬਹੁਤ ਲੰਮਾ ਹੈ ਪਿਆਰਿਓ, ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਕ ਅੱਧਾ ਮਿੰਟ ਆਪ ਜੀ ਦੇ ਨਾਲ ਹੀ ਸਾਂਝ ਪਾਉਣੀ ਹੈ। ਕਿਵੇਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਦੇ ਵਿੱਚ ਹਿੰਦੂਆਂ ਦੀ ਖਾਤਰ ਆਪਣੀ ਕੁਰਬਾਨੀ ਦੇਣੀ ਪਈ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਬਣੇ ਔਰ ਦਿੱਲੀ ਦੇ ਵਿੱਚ ਆਪ ਜੀ ਨੇ ਆਪਣੇ ਸਿੱਖਾਂ ਸਮੇਤ, ਸਿੱਖਾਂ ਨੂੰ ਜਿਵੇਂ ਕਿ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ ਸੀ, ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਸੀ, ਭਾਈ ਸਤੀ ਦਾਸ ਜੀ ਜਿਨ੍ਹਾਂ ਨੂੰ ਪਿਆਰਿਓ ਰੂੰ ਦੇ ਵਿੱਚ ਬੰਨ੍ਹ ਕੇ ਸ਼ਹੀਦ ਕੀਤਾ ਸੀ, ਔਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੜੇ ਤਸੀਹੇ ਦਿੱਤੇ ਔਰ ਤਸੀਹੇ ਦੇਣ ਤੋਂ ਬਾਅਦ ਅਖੀਰ ਹੁਕਮ ਹੋਇਆ ਕਿ ਸੰਮਤ 1526 ਈਸਵੀ ਤੇ 11 ਮੱਘਰ ਵਾਲੇ ਦਿਨ ਆਪ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ ਔਰ ਈਣ ਨਹੀਂ ਮੰਨੀ ਔਰ ਸਿੱਖ ਰੱਖ ਵਿਖਾਈ ਹਿੰਦੂ ਧਰਮ ਦੀ। ਜਿਹੜੇ ਜੰਝੂ ਸਵਾ ਸਵਾ ਮਣ ਰੋਜ਼ ਪਿਆਰਿਓ ਲਹਿੰਦੇ ਸੀ, ਉਹ ਜੰਝੂ ਲਹਿਣੇ ਖਤਮ ਹੋ ਗਏ ਔਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਪ ਜੀ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ। ਬੜੀ ਵੱਡੀ ਹਨੇਰੀ ਆਈ, ਲਾਲ ਬੋਲੀ। ਉਹਨਾਂ ਜ਼ਮਾਨਿਆਂ ਦੇ ਵਿੱਚ ਇੱਦਾਂ ਹੀ ਕਹਿੰਦੇ ਹਨੇਰੀਆਂ ਆਉਂਦੀਆਂ ਹੁੰਦੀਆਂ ਸਨ ਤੇ ਉਸ ਹਨੇਰ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਭਾਈ ਜੈਤਾ ਜੀ ਅਤੇ ਇੱਕ ਸਿੰਘ ਉਹਦੇ ਨਾਲ ਹੋਰ ਸੀ, ਉਠਾ ਕੇ ਲੈ ਗਏ ਔਰ ਜਿਹੜਾ ਧੜ ਸੀ ਉਹ ਪਿਆਰਿਓ ਵਣਜਾਰੇ ਸਿੱਖ ਦਿੱਲੀ ਦੇ ਜਿਹੜੇ ਸੀ, ਉਹ ਆਪਣੇ ਗੱਡਿਆਂ ਦੇ ਵਿੱਚ ਲੱਦ ਕੇ ਗੁਰੂ ਸਾਹਿਬ ਦਾ ਧੜ ਵੀ ਲੈ ਗਏ। ਔਰ ਇਸ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਔਰ ਬਾਅਦ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਸ ਤੋਂ ਬਾਅਦ 10ਵੀਂ ਗੱਦੀ ਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਹੋਏ। ਸੋ ਆਓ ਇੱਥੇ ਸਮਾਪਤੀਆਂ ਕਰੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।